We are today all are Indians. We are here to celebrate the independence that we received with a lot of bloodshed and tens of thousands of people given life, and to honor them.
Indian American brothers and sisters make each and every day, whether it be in arts, entertainment, science, medicine, law, business, finance, education. Our Indian Americans make a big difference each and every day in the lives of all the residents of Nassau County.
Bruce Blackman, ਜਿਹੜੇ ਕਿ ਸਾਡੇ ਨਾਸਾ ਕਾਉਂਟੀ ਦੇ ਹੈੱਡ ਹੈਗੇ ਹੈ, ਉਹਨਾਂ ਨੇ ਅੱਜ ਡਿਕਲੇਅਰ ਕੀਤਾ ਹੈ ਕਿ ਅਗਲਾ ਸਾਲ ਜਿਹੜਾ ਏਟੀਥ ਅਸੀਂ ਐਨੀਵਰਸਰੀ ਮਨਾਵਾਂਗੇ ਇੰਡੀ ਇੰਡੀਆ ਇੰਡੀਪੈਂਡੈਂਸ ਦੀ, ਉਹ ਪੂਰੇ ਲੌਂਗ ਆਈਲੈਂਡ 'ਚ ਮਨਾਈ ਜਾਏਗੀ ਨਾਸਾ ਕਾਉਂਟੀ ਦੇ ਵਿੱਚ। ਇਹ ਬੜਾ ਵੱਡਾ ਇੱਕ ਉਹਨਾਂ ਨੇ ਅਨਾਉਂਸ ਕੀਤਾ ਅੱਜ।
ਅਮਰੀਕਾ ਦੇ ਵਿੱਚ ਵਸਦੇ ਭਾਰਤੀਆਂ ਦੇ ਵੱਲੋਂ ਮੈਰੀਅਟ ਲੌਂਗ ਆਈਲੈਂਡ ਵਿਖੇ ਭਾਰਤ ਦੇ ਆਜ਼ਾਦੀ ਦਿਹਾੜੇ ਤੇ ਖੂਬ ਰੌਣਕਾਂ ਲਗਾਈਆਂ ਗਈਆਂ। ਇਸ ਮੌਕੇ ਸ਼ਹੀਦੋਂ ਕੋ ਸ਼ਰਧਾਂਜਲੀ ਨਾਮ ਦੇ ਪ੍ਰੋਗਰਾਮ ਦੇ ਵਿੱਚ ਸ਼ਹੀਦਾਂ ਨੂੰ ਨਮਨ ਕੀਤਾ ਗਿਆ ਅਤੇ ਦੇਸ਼ ਨੂੰ ਯਾਦ ਕੀਤਾ ਗਿਆ। ਪਿਛਲੇ ਦਿਨੀ ਭਾਰਤ ਦਾ ਆਜ਼ਾਦੀ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਕਿਉਂਕਿ ਜਿੱਥੇ-ਜਿੱਥੇ ਵੀ ਭਾਰਤੀ ਵਸਦੇ ਨੇ ਉਹ ਆਪਣਾ ਸੱਭਿਆਚਾਰ, ਵਿਰਸਾ ਅਤੇ ਇਤਿਹਾਸ ਨੂੰ ਨਾਲ ਲੈ ਜਾਂਦੇ ਨੇ। ਉਸੇ ਤਰ੍ਹਾਂ ਇਸ ਸਾਲ ਵੀ ਭਾਰਤੀਆਂ ਦੇ ਵੱਲੋਂ ਮੈਰੀਅਟ ਲੌਂਗ ਆਈਲੈਂਡ ਵਿਖੇ ਭਾਰਤ ਦਾ ਉਨਾਸੀਵਾਂ ਆਜ਼ਾਦੀ ਦਿਹਾੜਾ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿਸ ਦਾ ਨਾਮ ਸੀ ਸ਼ਹੀਦੋਂ ਕੋ ਸ਼ਰਧਾਂਜਲੀ, ਜੋ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਸੀ। ਭਾਰਤ ਦੇ ਰਾਸ਼ਟਰੀ ਗੀਤ ਦੇ ਨਾਲ-ਨਾਲ ਇਸ ਮੌਕੇ ਅਮਰੀਕਾ ਦਾ ਰਾਸ਼ਟਰੀ ਗੀਤ ਵੀ ਗੁਣਗੁਣਾਇਆ ਗਿਆ।
Oh, say, can you see by the dawn's early light what so proudly we hailed at the twilight's last gleaming, whose broad stripes and bright stars through the perilous fight over the ramparts we watched were so gallantly streaming?
ਇਹ ਪ੍ਰੋਗਰਾਮ ਮੈਰਿਟ ਦੇ ਓਨਰ ਨਵੀਨ ਸ਼ਾਹ ਦੇ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਬੋਲਾ ਪੈਟਰੋਲੀਅਮ ਤੋਂ ਹੈਰੀ ਸਿੰਘ ਮੁੱਖ ਮਹਿਮਾਨ ਦੇ ਵਜੋਂ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਬਹੁਤ ਸਾਰਾ ਸਹਿਯੋਗ ਦਿੱਤਾ। ਉਹਨਾਂ ਦੇ ਨਾਲ ਏਪੀਐਸ ਦੇ ਪ੍ਰੈਜ਼ੀਡੈਂਟ, ਮਿੰਟ ਅਤੇ ਪਰਲ ਦੇ ਓਨਰ ਗੈਰੀ ਸਿੱਕਾ ਵੀ ਮੌਜੂਦ ਸਨ। ਇਸ ਮੌਕੇ ਉਹਨਾਂ ਨੇ ਵੀ ਵਿਚਾਰਾਂ ਦੀ ਸਾਂਝ ਪਾਈ।
No matter you're Hindu, Muslim, Sikh, or Christian, or any other faith, We are today all are Indians. We are here to celebrate the independence that we received with a lot of bloodshed and tens of thousands of people given life, and to honor them. And the message must not be lost. Message must be clear. What is the message tonight? Without spending all this money and putting of hundreds of thousands of dollar expense, how do we send a message to those not only that who have given life, have passed away, their loved one have been suffered and have survived, but yet those that we can salute, the people that today stand on our borders, the people today that put their uniforms on and they go to the border not knowing if they're gonna come back or not. Sometimes we forget those people that comes out, put their uniforms and stand on the border so we could all be safe.
ਅੱਜ ਦਾ ਪ੍ਰੋਗਰਾਮ ਜਿਹੜਾ ਹੈਗਾ ਹੈ, ਅ, ਅ, ਜਿਹੜੀ ਇੰਡੀਆ ਦੀ ਇੰਡੀਪੈਂਡੈਂਸ, 79th independence ਅਸੀਂ ਮਨਾ ਰਹੇ ਹਾਂ। ਅ, ਅ, ਆਜ਼ਾਦ ਹੋਏ ਉੱਨੀ ਸੌ ਸੰਤਾਲੀ ਵਿੱਚ ਇੰਡੀਆ ਆਜ਼ਾਦ ਹੋਇਆ ਸੀਗਾ ਤੇ ਹਮ ਪੰਦਰਾਂ ਅਗਸਤ ਨੂੰ ਹਮੇਸ਼ਾ ਜਿਹੜਾ ਮਨਾਇਆ ਜਾਂਦਾ ਹੈ। ਅ, ਸਕੂਲੇ ਅਸੀਂ ਮਨਾਉਂਦੇ ਸੀ ਡਿਫਰੈਂਟ ਵੇ ਨਾਲ, ਕਾਲਜ ਅਸੀਂ ਡਿਫਰੈਂਟ ਵੇ ਨਾਲ ਮਨਾ- ਮਨ- ਮਨਾਏ। ਅੱਜ ਹੁਣ ਇੱਥੇ ਅਮਰੀਕਾ ਆ ਕੇ ਇਹ ਜਿਹੜਾ ਅ, ਇਕੱਠ ਹੋਇਆ ਨਾ ਵੱਡਾ, more than twelve hundred people came today. ਤੇ ਲੇਕਿਨ ਇਸ ਪ੍ਰੋਗਰਾਮ ਬਣਾਉਣ ਲਈ ਨਵੀਨ ਸ਼ਾਹ, ਨਾਵਿਕਾ ਕੈਪੀਟਲ, ਬਲੂ ਸਕਾਈ ਨੇ ਬਹੁਤ ਵੱਡਾ ਸ- ਕੰਮ ਕੀਤਾ ਹੈ। ਬੜੇ ਸਾਲ ਤੋਂ, ਕਾਫੀ ਦਿਨ- ਦਿਨਾਂ ਤੋਂ ਇਹ ਪ੍ਰੋਗਰਾਮ ਤੇ ਉਹ ਲੱਗੇ ਰਹੇ ਹੈ, ਜਿਹਨੂੰ ਕਿ ਅੱਜ ਸਕਸੈਸ ਕਰਨ ਦੇ ਵਿੱਚ ਅ, ਅ, ਹੋਇਆ ਹੈ। ਤੇ ਇਹਦੇ ਲਈ ਮੈਂ ਨਵੀਨ ਸ਼ਾਹ ਨੂੰ ਬਹੁਤ ਬਹੁਤ ਵਧਾਈ ਦਿਆਂਗਾ, ਜਿਹੜਾ ਕਿ ਇਹਨਾਂ ਨੇ ਇਹ ਪ੍ਰੋਗਰਾਮ ਨੂੰ ਅੱਜ ਇੰਨਾ ਸਕਸੈਸਫੁਲ ਕੀਤਾ ਹੈ। ਤੇ ਨਾਲ ਦੇ ਨਾਲ ਮੈਂ ਹੈਰੀ ਸਿੰਘ ਬੋਲਾ, ਜਿਹੜੇ ਸਾਡੇ ਏ ਪੀ ਐਸ ਦੇ ਚੀਫ ਪੈਟਰਨ, ਉਹਨਾਂ ਦਾ thank you ਕਰਾਂਗਾ ਕਿ ਉਹ ਵੀ ਵੱਧ ਚੜ੍ਹ ਕੇ ਹਿੱਸਾ ਲਿੱਤਾ ਉਹਨਾਂ ਨੇ। ਤੇ ਹੋਰ ਵੀ ਉਸ ਤੋਂ ਇਲਾਵਾ ਜਿਹੜੇ ਜਿਹੜੇ ਬੰਦਿਆਂ ਨੇ ਇਹਨੂੰ ਸਫਲ ਬਣਾਉਣ ਵਿੱਚ ਹਿੱਸਾ ਲਿੱਤਾ ਹੈ, ਚਾਹੇ ਉਹ ਚਿੰਟੂ ਪਟੇਲ ਹੈ ਜਾਂ ਅ, ਰਾਜ ਭਿਆਨੀ ਜੀ ਹੈਗੇ ਹੈ, ਅ, ਜੇ ਸਿੰਘ ਜੀ ਹੈਗੇ ਹੈ, ਬੋਬੀ ਕਲੋਟੀ, ਹੋਰ ਕਈ ਲੋਕਾਂ ਨੇ ਇਹਨਾਂ ਦੇ ਵਿੱਚ ਅ, ਅ, ਪੂਰਾ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ। I'm thankful to each and every person. Thank you to Mister Blackman, ਜਿਹੜੇ ਕਿ ਬਰੂਸ ਬਲੈਕਮੈਨ, ਜਿਹੜੇ ਕਿ ਸਾਡੇ ਨਾਸਾ ਕਾਉਂਟੀ ਦੇ ਹੈੱਡ ਹੈਗੇ ਹੈ। ਉਹਨਾਂ ਨੇ ਅੱਜ ਡਿਕਲੇਅਰ ਕੀਤਾ ਹੈ ਕਿ ਅਗਲਾ ਸਾਲ ਜਿਹੜਾ ਏਟੀਥ ਅਸੀਂ ਐਨੀਵਰਸਰੀ ਮਨਾਵਾਂਗੇ ਇੰਡੀ ਇੰਡੀਆ ਇੰਡੀਪੈਂਡੈਂਸ ਦੀ, ਉਹ ਪੂਰੇ ਲੌਂਗ ਆਈਲੈਂਡ 'ਚ ਮਨਾਈ ਜਾਏਗੀ ਨਾਸਾ ਕਾਉਂਟੀ ਦੇ ਵਿੱਚ। ਇਹ ਬੜਾ ਵੱਡਾ ਇੱਕ ਉਹਨਾਂ ਨੇ ਅਨਾਉਂਸ ਕੀਤਾ ਅੱਜ ਤੇ ਮੈਂ ਉਹਨਾਂ ਦਾ ਜ- ਅ, ਬਰੂਸ ਬਲੈਕਮੈਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਬੜਾ ਕੀਮਤੀ ਟਾਈਮ ਦਿੱਤਾ ਸਾਡੇ ਇੱਥੇ ਤੇ ਇਹ ਆਪਣਾ ਇਸ ਅ, ਜਿਹੜਾ ਇਵੈਂਟ ਹੈ ਉਹਨੂੰ ਸਕਸੈਸਫੁਲ ਬਣਾਇਆ। ਅ, ਨਾਲ ਹੀ ਮੈਂ ਮਿਸਟਰ ਮੈਨੀ ਅਕਰਮ ਦਾ ਵੀ thank you ਕਰਾਂਗਾ, ਜਿਹੜੇ special advisor to the chief executive ਹੈ। ਉਹਨਾਂ ਨੇ ਵੀ ਇੱਥੇ ਆ ਕੇ ਸਾਨੂੰ ਕਾਫੀ ਟਾਈਮ ਦਿੱਤਾ ਤੇ ਉਹ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਵਿੱਚ।
ਇਸ ਮੌਕੇ ਕਾਉਂਟੀ ਐਗਜ਼ੀਕਿਊਟਿਵ ਬਰੂਸ ਬਲੈਕਮੈਨ ਵੀ ਪਹੁੰਚੇ ਹੋਏ ਸਨ, ਜੋ ਕਿ ਹਰ ਸਮੇਂ ਭਾਰਤੀ ਭਾਈਚਾਰੇ ਦੇ ਨਾਲ ਖੜੇ ਨਜ਼ਰ ਆਉਂਦੇ ਨੇ ਅਤੇ ਇਸ ਵਾਰ ਵੀ ਉਹ ਭਾਰਤ ਦੇ ਆਜ਼ਾਦੀ ਦੇ ਦਿਵਸ ਵਿੱਚ ਸ਼ਾਮਿਲ ਹੋਣ ਲਈ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਦਾ ਸਵਾਗਤ ਬੈਂਡ ਵਾਜੇ ਦੇ ਨਾਲ ਕੀਤਾ ਗਿਆ ਅਤੇ ਇਹ ਪ੍ਰੋਗਰਾਮ ਮਧੂ ਅਤੇ ਨੇਹਾ ਬੰਸਾਲੀ ਹੁਣਾਂ ਦੇ ਵੱਲੋਂ ਸਾਰਾ ਆਰਗੇਨਾਈਜ਼ ਕੀਤਾ ਗਿਆ ਸੀ।
We are very, very grateful For the contributions that our Indian American brothers and sisters make each and every day, whether it be in arts, entertainment, science, medicine, law, business, finance, education, our Indian Americans make a big difference each and every day in the lives of all the residents of Nassau County. I am very blessed to be here today, to be with you. Think about this. In this beautiful hotel, the Long Island Marriott, as you walk out, you will see the Nassau Veterans Memorial Coliseum. Think about it. Just six months ago, the Prime Minister of India came to Nassau County to make his major speech when he visited the United States. How blessed were we to have the leader of the largest nation in the world come to Nassau County? And I don't know how many of you are cricket fans, but you may not have heard Nassau County was the first place to host in America the World Cup T twenty tournament here in Nassau County.
आज का दिन बहुत खास है क्योंकि हम सब यहाँ एक साथ जुड़े हुए हैं अपने देश की आज़ादी का जश्न मनाने के लिए।
Today, as we stand under the flag of a free India, we remember not just a date in the history, but the sweat, blood, and the ultimate sacrifices of our Veer Jawans, our freedom fighters, and our unsung heroes. Let this Independence Day not be a ritual, but a reminder, a reminder of what we owe and what we must protect. Because freedom is not a gift, it's a legacy paid in blood.
ਇਸ ਮੌਕੇ ਸ਼ੁੱਧ ਪ੍ਰਕਾਸ਼ ਅਤੇ ਭਾਰਤ ਤੋਂ ਐਮਪੀ ਸਤਨਾਮ ਸਿੰਘ ਅਤੇ ਹੋਰ ਬਹੁਤ ਸਾਰੇ ਲੋਕ ਵੀ ਇੱਥੇ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਇਸ ਖਾਸ ਦਿਨ ਤੇ ਆਪਣੇ ਵਿਚਾਰਾਂ ਦੀ ਸਾਂਝ ਪਾਈ।
आपके जो पगड़ी, ड्रेस, ये देखो, रग रग में आपके हिंदुस्तान है। You know, they're so proud of you. He is our leader and we have, uh, as patriotic you are, a, a patriotic leader from India. As uh, Bruce, our good friend, was saying, uh, Prime Minister Modi was here recently, uh, leader of the largest uh, country. Uh, the good friend of Mister Modi, who picked this gentleman out of one billion people to nominate him for Rajya Sabha because of his patriotism, because of his dedication to the nation and his successful.
आज का दिन हमारे शहीदों के लिए उनको याद करने का है और बेहद खुशी हुई कि आप अपनी जन्मभूमि से इतना दूर होकर भी अपनी इस कर्म भूमि पे अपने दिल में वतन का जज्बा लेकर बैठे हो। मैं जब शुद्ध बाजी का मुझे मैसेज आया कि हमारे एक ऐसा इवेंट हो रहा है, तो आप जानते हैं कि वहाँ पे पार्लियामेंट सेशन चल रहा है, तो मैंने कहा जी चाहे एक दिन के लिए आऊँ, मैं आऊँगा ज़रूर। और मैं दो सूटकेस लेके आया था, एक में तिरंगे भर के लेके आया था और दूसरे में मैं अपने कपड़े पहनने के लिए। लेकिन मैंने अपना सूटकेस वो खोला ही नहीं, क्योंकि जब देखा कि आपके तो हर दिल तिरंगा, हर घर तिरंगा, हर गली तिरंगा, तिरंगा ही तिरंगा। मैं दिल से आपको सल्यूट करता हूँ।
ਇਸ ਮੌਕੇ ਬਹੁਤ ਸਾਰੇ ਲੋਕਾਂ ਨੇ ਭਾਰਤ ਦੀ ਆਜ਼ਾਦੀ ਦੇ ਸਬੰਧ ਦੇ ਵਿੱਚ ਗੀਤ ਗੁੰਗੁਣਾਏ ਅਤੇ ਬਹੁਤ ਸਾਰੇ ਲੋਕਾਂ ਨੇ ਭਾਰਤ ਦੇ ਵੱਖ-ਵੱਖ ਸੂਬਿਆਂ ਦਾ ਲੋਕ ਨਾਚ ਵੀ ਪੇਸ਼ ਕੀਤਾ। ਇਸ ਮੌਕੇ ਬਹੁਤ ਸਾਰੇ ਗਾਇਕ ਭਾਰਤ ਤੋਂ ਵੀ ਉਚੇਚੇ ਤੌਰ ਤੇ ਅਮਰੀਕਾ ਪਹੁੰਚੇ ਸਨ ਅਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ।
हर करम अपना करेंगे, हर करम अपना करेंगे, ऐ वतन तेरे लिए दिल दिया है जां भी देंगे, ऐ वतन तेरे लिए दिल दिया है जां भी देंगे, ऐ वतन तेरे लिए।
ਇਸ ਮੌਕੇ ਸਾਰੇ ਹੀ ਲੋਕ ਤਿਰੰਗੇ ਦੇ ਰੰਗ ਦੇ ਵਿੱਚ ਰੰਗੇ ਨਜ਼ਰ ਆ ਰਹੇ ਸਨ। ਵੱਡੇ ਪੱਧਰ ਤੇ ਹਾਲ ਵਿੱਚ ਲੋਕਾਂ ਦੀ ਗਿਣਤੀ ਸੀ, ਜੋ ਕਿ ਇੰਡੀਆ ਦੀ ਤਸਵੀਰ ਨੂੰ ਪੇਸ਼ ਕਰ ਰਿਹਾ ਸੀ। ਬੇਸ਼ੱਕ ਭਾਰਤੀ ਜਿੱਥੇ ਮਰਜ਼ੀ ਹੋਣ, ਪਰ ਅਜਿਹੇ ਖਾਸ ਸਮੇਂ ਤੇ ਉਹ ਆਪਸ ਦੇ ਵਿੱਚ ਜੁੜ ਕੇ ਜ਼ਰੂਰ ਬੈਠਦੇ ਨੇ, ਜੋ ਕਿ ਸ਼ਲਾਘਾਯੋਗ ਹੈ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।